ਹੂੰ।
ਕਿਉਂਕਿ ਚਿੱਟੇ ਦੀ ਕਾਰਨ ਲੈ ਗਏ ਸੀ ਵੀਰੇ ਨੂੰ ਚੱਕ ਕੇ।
ਜੇਲ੍ਹ ਚੋਂ ਆਇਆ ਸੀ ਜਾਂ ਸੈਂਟਰ ਚੋਂ ਆਇਆ ਸੀ?
ਸੈਂ- ਜੇਲ੍ਹ ਚੋਂ ਆਇਆ ਸੀ, ਜੇਲ੍ਹ ਚੋਂ ਆਇਆ ਸੀਗਾ।
ਅੱਛਾ, ਜੇਲ੍ਹ ਚੋਂ ਆਇਆ ਸੀ। ਹੂੰ।
ਤੇ ਇਹਨੂੰ ਅੱਜ ਬਿਲਕੁਲ ਅੱਠ ਦਿਨ ਹੋਏ ਸੀ।
ਹੂੰ।
ਚਾਰ ਦਿਨ ਹੀ ਮੁੰਡਿਆਂ ਦੇ ਵਿੱਚ ਨਹੀਂ ਗਿਆਗਾ।
ਹੂੰ।
ਚਾਰ ਦਿਨ ਇਹਨੂੰ ਇਹ ਵੀ ਚਾਰ ਦਿਨ ਮੁੰਡਿਆਂ 'ਚ ਜਾਂਦਾ ਰਿਹਾ।
ਅੱਛਾ।
ਅੱਜ ਅੱਜ ਅਸੀਂ ਰਾਤ ਲੈ ਕੇ ਆਏ ਆ ਬਾਰਡਰ ਤੋਂ, ਝੁੱਗੀ ਪਿੰਡ ਫਿਰੋਜ਼ਪੁਰ ਕੋਲ।
ਹੂੰ। ਅੱਛਾ। ਅੱਛਾ, ਉੱਥੋਂ ਉੱਥੋਂ ਕਿਵੇਂ
ਅੱਛਾ, ਉੱਥੇ ਬਾਰਡਰ ਤੇ ਕੀ ਕਰਨ ਗਏ ਸੀ?
ਉੱਥੇ ਇਹ ਰੋੜੀ ਕਪੂਰੇ ਦੇ ਚਾਰ ਮੁੰਡੇ ਚਿੱਟਾ ਲੈਣ ਗਏ ਸੀ।
ਉੱਥੇ ਕਰਦੇ? ਅੱਛਾ, ਰੋੜੀ ਕਪੂਰੇ ਦੇ ਚਾਰ ਮੁੰਡੇ।
ਰੋੜੇ ਕਪੂਰੇ, ਹਾਂ।
ਹੂੰ।
ਦੋ ਨੂੰ ਮੈਂ ਜਾਣਦੀ ਨਹੀਂ ਸੀ, ਇੱਕ ਨੂੰ ਮੈਂ ਜਾਣਦੀ ਸੀ।
ਅੱਛਾ।
ਤੇ ਜਦੋਂ ਸਾਨੂੰ ਸ਼ਾਮ ਨੂੰ ਪੰਜ ਵਜੇ ਮੁਲਾਜ਼ਮ ਦਾ ਫੋਨ ਆਇਆ, ਕਹਿੰਦੇ ਬੀਬੀ ਕਰਮਜੀਤ ਕੌਰ ਆ?
ਹੂੰ।
ਮੈਂ ਕਿਹਾ ਹਾਂਜੀ। ਕਹਿੰਦੇ ਮਨਪ੍ਰੀਤ ਦੀ ਮੰਮਾ? ਮੈਂ ਕਿਹਾ ਹਾਂਜੀ।
ਹੂੰ।
ਕਹਿੰਦਾ ਤੁਹਾਡੇ ਪਿੰਡ ਰੋੜੀ ਕਪੂਰੇ ਦੇ ਚਾਰ ਮੁੰਡੇ ਚਿੱਟੇ ਵਿੱਚ ਅਸੀਂ ਲਏ ਆ।
ਅੱਛਾ।
ਕਹਿੰਦੇ ਤੇਰਾ ਮੁੰਡਾ ਬੇਹੋਸ਼ ਪਿਆ।
ਅੱਛਾ।
ਮੈਂ ਕਿਹਾ ਸਰ ਕਿੰਨਾ ਕੁ? ਕਹਿੰਦੇ ਬਹੁਤ ਜ਼ਿਆਦਾ, ਜਲਦੀ ਗੱਡੀ ਕਰਾ ਕੇ ਇਹਨੂੰ ਲੈ ਕੇ ਜਾਣਾ।
ਹੂੰ। ਹੂੰ।
ਅਸੀਂ ਲਗਭਗ ਰਾਤ ਦੇ ਗਿਆਰਾਂ ਵਜੇ ਗਏ, ਬਹੁਤ ਵਾਟ ਦਾ ਸਮਾਂ ਸੀਗਾ।
ਹੂੰ।
ਜਦੋਂ ਅਸੀਂ ਗਿਆਰਾਂ ਵਜੇ ਗਏ, ਉੱਥੇ ਜਾ ਕੇ ਉਹਨਾਂ ਨੇ ਆਪਦੀ ਕਾਰਵਾਈ ਕੀਤੀ।
ਅੱਛਾ।
ਸਾਨੂੰ ਕਹਿੰਦੇ ਵੀ ਇਹ ਗੁੰਮ ਆਗਾ, ਜਿਹੜੇ ਨਾਲ ਦੇ ਮੁੰਡੇ ਆ ਉਹਨਾਂ ਕੋਲੋਂ ਚਿੱਟਾ ਫੜਿਆ ਗਿਆ।
ਹੂੰ। ਅੱਛਾ ਜੀ।
ਉਹਨਾਂ ਨੇ ਉਹਨਾਂ ਦੇ ਮੋਟਰਸਾਈਕਲ ਵੀ ਰੱਖ ਲਏ, ਉਹਨਾਂ ਦੀਆਂ ਮੋਬਾਈਲਾਂ ਵੀ ਰੱਖੀਆਂ ਗਈਆਂ।
ਹੂੰ।
ਮੈਨੂੰ ਕਹਿੰਦੇ ਵੀ ਸੁਬਾਹ ਇਹਨੂੰ ਠੀਕ ਕਰਕੇ ਤੂੰ ਲੈ ਕੇ ਆਉਣਾ, ਸਾਡੇ ਪੇਸ਼ ਕਰਨਾ। ਮੈਂ ਕਿਹਾ ਕੋਈ ਗੱਲ ਨਹੀਂ ਵੀਰ, ਲੈ ਕੇ ਆਵਾਂਗੇ।
ਹੂੰ। ਅੱਛਾ।
ਮੇਰੇ ਪਾਪੇ ਦੇ, ਮੇਰੇ ਡਰਾਈਵਰ ਦੇ, ਮੇਰਾ ਭਾਣਜਾ ਸੀ ਕੁਛ, ਉਹਦੇ ਸਾਈਨ ਕਰਵਾਏ ਸਾਡੇ ਚਾਰਾਂ ਦੇ।
ਅੱਛਾ।
ਮੁਲਾਜ਼ਮਾਂ ਨੇ ਸਾਈਨ ਕਰਵਾ ਲਏ, ਅਸੀਂ ਆਖਿਆ ਵੀ ਲੈ ਆਵਾਂਗੇ।
ਹੂੰ।
ਜਦੋਂ ਅਸੀਂ ਇੱਕ ਵਜੇ ਰਾਤ ਦੇ ਆਏ ਤਾਂ ਇਹ ਗੁੰਮ ਸ਼ੁੰਮ ਵਾਹਵਾ ਹੋਣ ਲੱਗ ਗਿਆ।
ਹੂੰ।
ਇਹ ਆਂਦਾ ਵੀ ਮਾਸੀ, ਮੈਂ ਕਿਹਾ ਆਪਾਂ ਸੁਬਾਹ ਚੱਲਾਂਗੇ, ਉਹ ਮੁਲਾਜ਼ਮਾਂ ਦੇ ਵੀ ਇਹਨੂੰ ਡੋਜ਼ ਲੈ ਜੂਗੀ, ਜ਼ਿਆਦਾ ਚੜੀ ਆ।
ਹੂੰ।
ਨਹੀਂ ਡੋਜ਼ ਹਿਸਾਬ ਦੀ ਸੀ ਇਹਦੇ।
ਹੂੰ।
ਜਦੋਂ ਅਸੀਂ ਰਾਤ ਦੇ ਲੈ ਕੇ ਗਏ ਇੱਥੇ ਜੈਤੋ ਸਰਕਾਰੂ ਹਸਪਤਾਲ 'ਚ, ਉਹਨਾਂ ਨੇ ਬਿਲਕੁਲ ਆਪਦੀ ਕਾਰਵਾਈ ਕੀਤੀ।
ਹੂੰ। ਹੂੰ।
ਸੁਬਾਹ ਸਾਨੂੰ ਚਾਰ ਵਜੇ ਕਹਿੰਦੇ ਵੀ ਅਸੀਂ ਚੁਕਾਉਣ ਲੱਗੇ ਹਾਂ ਫਰੀਦਕੋਟ ਨੂੰ।
ਅੱਛਾ।
ਅਸੀਂ ਆਖਿਆ ਵੀ ਕਿਵੇਂ? ਕਹਿੰਦੇ ਵੀ ਇਹ ਸਾਡੇ ਵੱਸ ਚੋਂ ਗੱਲ ਬਾਹਰ ਆ।
ਹੂੰ।
ਵੀ ਮਾਤਾ ਵੇਖ, ਅਸੀਂ ਤੁਹਾਨੂੰ ਸਮਝਾਉਣੇ, ਤੁਸੀਂ ਗਰੀਬ ਬੰਦੇ ਆ, ਪੱਟੇ ਜਾਓਗੇ।
ਅੱਛਾ।
ਵੇਖ ਤੂੰ ਕੱਲੀ ਜਣੀ ਆ, ਉੱਥੇ ਮਲਾਜੇ ਕਰਨਗੇ, ਸੌ ਕੁਛ ਕਰਨਗੇ, ਜਾਣੀ ਕਿ ਇਹਦੀ ਜ਼ਿੰਦਗੀ ਖਰਾਬ ਕਰਨਗੇ, ਵੀ ਲਗਭਗ ਤੂੰ ਘਰੇ ਲੈ ਜਾ।
ਅੱਛਾ। ਹੂੰ।
ਫਿਰ ਮੇਰਾ ਭਤੀਜੇ ਨੂੰ ਫੋਨ ਕੀਤਾ, ਦਲ ਸਿੰਘ ਵਾਲੇ ਤੋਂ ਗੱਡੀ ਲੈ ਕੇ ਆਇਆ।
ਹੂੰ।
ਸੁਬਾਹ ਅਸੀਂ ਚਾਰ ਵਜੇ ਦੀ ਇਹਦੀ ਮੌਤ ਹੋ ਗਈ ਸੀ।
ਅੱਛਾ, ਚਾਰ ਵਜੇ ਹੋਈ। ਮਾਤਾ, ਇਹ ਕਿ ਕਿੰਨੇ ਟਾਈਮ ਤੋਂ ਚਿੱਟਾ ਲਾਉਂਦਾ ਸੀ ਇਹ?
ਚਾਰ ਵਜੇ, ਡੇਢ ਸਾਲ ਦਾ।
ਅੱਛਾ, ਪਰ ਪਰ ਅ, ਜਿਹੜੀ ਸਰਕਾਰ ਹੈ ਉਹ ਤਾਂ ਤਿੰਨਾਂ ਸਾਲਾਂ ਤੋਂ ਕਹਿ ਰਹੀ ਹੈ, ਚਾਰਾਂ ਤੋਂ, ਵੀ ਅਸੀਂ ਤਾਂ ਚਿੱਟਾ ਬੰਦ ਕਰਤਾ ਪੰਜਾਬ 'ਚ, ਚਿੱਟਾ ਹੈ ਹੀ ਨਹੀਂ ਪੰਜਾਬ 'ਚ।
ਮੈਂ ਕਹਿੰਨੀ ਬਿਲਕੁਲ ਨਹੀਂ ਕੀਤਾ। ਅੱਜ ਤੋਂ ਚਾਰ ਦਿਨ ਮੇਰੇ ਪਿੰਡ ਰੋੜੀ ਕਪੂਰੇ ਦੇ ਵਿੱਚ ਮੋਲਕ ਆਇਆ ਸੀ।
ਹੂੰ।
ਮੈਂ ਪਈ ਸੀ, ਮੇਰੇ ਕੋਲੇ ਭੈਣਾਂ ਆਈਆਂ ਨਰੇਗਾ ਵਾਲੀਆਂ ਮੇਰਾ ਪਤਾ ਲੈਣ। ਮੈਂ ਆਖਿਆ, ਆਂਦੀਆਂ ਮੋਲਕ ਆਇਆ ਸੀ।
ਹੂੰ। ਹੂੰ।
ਮੈਂ ਕਿਹਾ ਮੋਲਕ ਨਾਲ ਮੇਰੀ ਗੱਲਬਾਤ ਕਰਾਉਣੀ ਸੀ, ਮੈਂ ਆਪਦੀ ਹੱਡ ਬੀਤੀ ਦੱਸਦੀ।
ਹੂੰ। ਹੂੰ।
ਮੇਰੇ ਰੋੜੀ ਕਪੂਰੇ ਦੇ ਪਿੰਡ ਵਿੱਚ ਮੁੰਡੇ ਮਾਝੀਆਂ ਸਿੱਖਾਂ ਦੇ ਤੇ ਜ਼ਿਮੀਂਦਾਰਾਂ ਦੇ ਨੇਖਾ ਹੀ ਚਿੱਟਾ ਵੇਚਦੇ ਤੇ ਨੇਖਾ ਹੀ ਲਾਉਂਦੇ ਆ।
ਹੂੰ। ਹੂੰ। ਅੱਛਾ।
ਹੂੰ
ਅੱਛਾ, ਪਿੰਡ 'ਚ ਹੀ ਵਿਕੀ ਜਾਂਦਾ ਇੱਥੇ ਚਿੱਟਾ?
ਪਿੰਡ 'ਚ ਹੀ ਵਿਖੀ ਜਾਂਦਾ।
ਹੂੰ, ਪਰ ਉਦੋਂ ਉਦੋਂ ਤੁਹਾਡੇ ਪਿੰਡ ਦੇ ਸਰਪੰਚ ਕੰਨੀ ਇਹ ਆਖਿਆ ਜਾਂਦਾ ਹੈ ਆਮ ਆਦਮੀ ਪਾਰਟੀ ਦੇ ਕੰਮ ਹੀ ਬਹੁਤ ਚੰਗੇ ਆ, ਪਰ ਸ਼ਾਇਦ ਇਹ ਜਥੇਬੰਦੀਆਂ ਨਾਲ ਵੀ ਤੂੰ ਤੂੰ ਮੈਂ ਮੈਂ ਹੁੰਦੀ ਆ ਉਸ ਦਿਨ।
ਤੇ ਕੰਮ ਕਾਹਦੇ ਚੰਗੇ? ਨੌਜਵਾਨਾਂ ਮੁੰਡਿਆਂ ਦੀ ਮੌਤ ਹੋਈ ਜਾਂਦੀ, ਇਹ ਕੰਮ ਕਾਹਦੇ ਚੰਗੇ ਆ?
ਹੂੰ ਹੂੰ
ਬਾਈ ਸਾਲ ਦੇ ਇਹਦੇ ਹੋ ਗਏ, ਇਦੋਂ ਪਹਿਲਾਂ ਮੁੰਡੇ ਕਿੰਨੇ ਤੁਰੇ ਰੋੜੀ ਕਪੂਰੇ ਦੇ ਵਿੱਚ।
ਹੂੰ
ਜਿੱਦੇ ਮੁਲਕ ਆਇਆ ਮੇਰੇ ਨਾਲ ਗੱਲਬਾਤ ਕਰੇ, ਮੈਂ ਕਰਾਵਾਂ ਰੋੜੀ 'ਚ ਘਰ ਘਰ ਜਾ ਕੇ ਦੱਸੂ ਆਹ ਮੁੰਡੇ ਚਿੱਟਾ ਲਾਉਂਦੇ ਤੇ ਆਹ ਮੁੰਡੇ ਵੇਚਦੇ ਆ।
ਹੂੰ ਅੱਛਾ। ਹੂੰ ਜੀ।
ਉਹ ਤਾਂ ਉਹ ਤਾਂ ਸਰਕਾਰ ਕਹਿੰਦੀ ਹੈ ਵੀ ਜਿਹੜੇ ਜਿਨ੍ਹਾਂ ਦੇ ਮੁੰਡੇ ਚਿੱਟਾ ਲਾਉਂਦੇ ਆ ਜਾਂ ਜਿਨ੍ਹਾਂ ਦੇ ਮੁੰਡਿਆਂ ਦੀ ਮੌਤ ਹੁੰਦੀ ਆ, ਉਹ ਲੋਕ ਅੱਗੇ ਹੀ ਨਹੀਂ ਆਉਂਦੇ, ਉਹ ਤਾਂ ਕਹਿੰਦੇ ਹੀ ਨਹੀਂ ਵੀ ਸਾਡਾ
ਹਾਂਜੀ,
ਉਹ
ਕੋਈ ਹੈ ਨਹੀਂ ਆ।
ਮੈਂ ਤਾਂ ਬਿਲਕੁਲ ਕਹਿੰਦੀ ਸੀ, ਮੈਂ ਤਾਂ ਬਿਲਕੁਲ ਕਹਿੰਦੀ ਸੀ, ਮੈਂ ਤਾਂ ਚੜ੍ਹਨਾ ਚਾਹੁੰਦੀ ਸੀ।
ਸਰਕਾਰਾਂ ਜੀ ਆਪਦੇ ਬੱਚੇ ਮਾਰ ਕੇ ਵੇਖਣ, ਉਹਨਾਂ ਨੂੰ ਫੇਰ ਪਤਾ ਲੱਗੂਗਾ।
ਉਸ ਦਿਨ ਮੈਂ ਬਿਮਾਰ ਸੀ, ਮੈਂ ਤਾਂ ਜਾਣਾ ਸੀ ਆਪਦੇ ਭਾਪੇ ਨੂੰ ਲੈ ਕੇ, ਵੀ ਅੱਜ ਮੇਰੇ ਘਰ ਦਾ ਦੀਵਾ ਗੁੱਲ ਹੋ ਗਿਆ।
ਜੀ।
ਐਦੂ ਪਹਿਲਾਂ ਇਹਨਾਂ ਦਾ ਡੈਡੀ ਦੀ ਡੈਥ ਹੋਈ ਹੈ, ਬਹੁਤ ਟਾਈਮ ਦੇ ਨਿੱਕੇ ਸੀ, ਮੈਂ ਮਸਾਂ ਪਾਲੀ ਸੀ ਕੰਮ ਕਾਰ ਕਰਕੇ।
ਹੂੰ
ਆ ਮੇਰਾ ਸਰੀਕਾ ਸਾਰਾ ਬੈਠਾ, ਇਹਨਾਂ ਤੋਂ ਪੁੱਛਿਆ ਜਾਵੇ।
ਮਾਤਾ ਕਿ, ਅਹ ਕਿੰਨੀ ਉਮਰ ਸੀ ਮੁੰਡੇ ਦੀ?
ਇਹਦੀ ਬਾਈ ਸਾਲ।
ਬਾਈ ਸਾਲ ਉਮਰ ਸੀ।
ਹਾਂਜੀ ਹਾਂਜੀ, ਡੇਢ ਸਾਲ ਦੀ ਗੁੜੀ ਆ ਵੀ ਆ ਇਹਦੇ ਘਰ ਵਾਲੀ ਆ।
ਇਹ ਵਿਆਹ ਹੋਇਆ ਇਹਦਾ? ਅੱਛਾ, ਆ ਆ ਡੇਢ ਸਾਲ ਦੀ। ਅੱਛਾ, ਆ ਭੈਣੇ ਕਿੰਨੇ ਸਮੇਂ ਦੀ ਆ ਬੱਚੀ?
ਇਹ ਡੇਢ ਸਾਲ ਦੀ,
ਪ੍ਰਧਾਨ ਜੀ ਕੈਮਰੇ 'ਚ ਉਧਰ ਮਾੜਾ ਧਿਆਨ ਨਾਲ। ਕਿੰਨੇ ਦੀ ਆ?
ਡੇਢ ਸਾਲ ਦੀ।
ਡੇਢ ਸਾਲ ਦੀ ਆ ਭੈਣ। ਭੈਣੇ ਅ, ਤੁਹਾਨੂੰ ਪਤਾ ਸੀ ਇਹ ਅ, ਕੋਈ ਨਸ਼ਾ ਯੂਜ਼ ਕਰਦੇ ਆ ਜਾਂ ਚਿੱਟਾ ਲਾਉਂਦਾ?
ਹਾਂ, ਇਹ ਚੀਜ਼ ਤਾਂ ਵੀਰੇ ਪਤਾ ਹੀ ਸੀ ਸਾਨੂੰ, ਇਹ ਚੀਜ਼ ਦਾ ਪਤਾ ਹੀ।
ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ?
ਬਹੁਤ ਜ਼ਿਆਦਾ ਕੀਤੀ ਸੀ ਵੀਰੇ। ਹੁਣੇ ਜੇਲ੍ਹ ਚੋਂ ਗਏ ਸੀ, ਜੇਲ੍ਹ ਤੋਂ ਜਮਾਂ ਛੱਡ ਹੀ ਦਿੱਤਾ ਸੀ।
ਹੂੰ
ਫਿਰ ਲਾਸਟ ਆਪਸ਼ਨ ਅਸੀਂ ਤਾਂ ਅੱਜ ਐਡਮਿਟ ਕਰਵਾਉਣਾ ਸੀ, ਬਠਿੰਡੇ ਪੁੱਛਿਆ ਹੋਇਆ ਸੀ, ਅੱਜ ਐਡਮਿਟ ਕਰਵਾਉਣਾ ਸੀ, ਬਟ ਸਾਨੂੰ ਐ ਨਹੀਂ ਪਤਾ ਸੀ ਵੀ ਕੱਲ੍ਹ ਉੱਥੇ ਗਿਆ ਹੋਇਆ ਹੈ।
ਬਾਈ ਦਿਨ ਛੱਡਿਆ ਰਿਹਾ। ਅਸੀਂ ਅੱਜ ਲੈ ਕੇ ਜਾਣਾ ਸੀ।
ਹੂੰ ਤਾਂ ਆ
ਤੁਹਾਡੀ ਤੁਹਾਡੀ ਕਿੰਨੀ ਉਮਰ ਹੈ ਭੈਣੇ?
ਮੇਰੀ
ਇੱਕੀ ਸਾਲ ਹੈ।
ਇੱਕੀ ਸਾਲ ਦੀ ਉਮਰ ਦੇ ਵਿੱਚ ਇੱਕ ਚਿੱਟੇ ਦੀ ਬਦੌਲਤ ਇੱਕ ਨੌਜਵਾਨ।
ਇਕੱਲਾ ਮੇਰਾ ਫਿਊਚਰ ਥੋੜ੍ਹੀ ਅੱਜ ਖਰਾਬ ਹੋਇਆ, ਕੀ ਪਤਾ ਪਹਿਲਾਂ ਕਿੰਨਾ ਕੁ ਦਾ ਹੋਊਗਾ ਜਾਂ ਹੋਊਗਾ।
ਅੱਛਾ। ਹੂੰ
ਜਿੰਨਾ ਟਾਈਮ ਤਾਂ ਫਿਰ ਇਹਨੂੰ ਬੰਦ ਹੀ ਨਹੀਂ ਕਰ ਰਹੇ, ਉਨਾ ਟਾਈਮ ਤਾਂ ਸਾਰਿਆਂ ਦਾ ਫਿਊਚਰ ਖਤਰੇ 'ਚ ਹੀ ਆ।
ਸਰਕਾਰ ਕਹਿੰਦੀ ਅਸੀਂ ਤਾਂ ਬੰਦ ਕਰਤਾ। ਅ, ਅ, ਜਿਹੜਾ ਅ, ਇੱਕ ਮੰਤਰੀ ਹੈ ਪੰਜਾਬ ਸਰਕਾਰ ਦਾ, ਉਹ ਕਹਿੰਦਾ ਪਹਿਲਾਂ ਕਹਿੰਦੇ ਸੀ ਵੀ ਸਰਕਾਰਾਂ ਵਿਕਾਉਂਦੀਆਂ ਤਾਂ ਵਿਕਦਾ, ਪਰ ਸਾਡੀ ਸਰਕਾਰ ਨੇ ਇਹ ਗਲਤ ਬਿਆਨ ਕਰਤਾ ਵੀ ਸਾਡੀ ਸਰਕਾਰ ਵਿਕਣ ਨਹੀਂ ਦਿੰਦੀ ਚਿੱਟਾ।
ਜੇ ਵੇਖਣਾ ਹੀ ਨਾ ਹੁੰਦਾ ਫਿਰ ਇਹ ਲਿਆ ਕੇ ਲਾਉਂਦੇ ਕਿੱਥੋਂ?
ਹੂੰ ਅੱਛਾ।
ਜੇ ਕਿਤੋਂ ਚੱਲਦਾ ਪਿਆ ਫੇਰ ਹੀ ਇਹ ਲੈ ਕੇ ਆਉਂਦਾ, ਫੇਰ ਹੀ ਗਾਂਹ ਵੇਚਣ ਵਾਲੇ ਸਮਗਲਰ ਵੇਚਦੇ ਆ, ਫੇਰ ਹੀ ਗਾਂਹ ਲਾਉਣ ਵਾਲੇ ਲਾਉਂਦੇ ਆ।
ਹੁਣ ਇੱਥੇ ਦੋ ਅ, ਤੇ ਤਿੰਨ ਚਾਰ ਦਿਨ ਪਹਿਲਾਂ ਐਮਐਲਏ ਸਾਹਿਬ ਆਉਂਦੇ ਆ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ, ਉਹ ਵੱਡੇ ਵੱਡੇ ਦਾਅਵੇ ਕਰਦੇ ਨੇ ਇੱਥੋਂ ਆਪਣੀਆਂ ਸਟੇਜਾਂ ਦੇ ਉੱਪਰ, ਅ, ਕਿਸਾਨਾਂ ਦੇ ਨਾਲ ਵੀ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ, ਉਹਨੂੰ ਕਿਵੇਂ ਵੇਖਦੇ ਹੋ? ਉਹ ਤਾਂ ਉਹ ਤਾਂ ਕਹਿੰਦੇ ਪੰਜਾਬ 'ਚ ਚਿੱਟਾ ਹੀ ਖਤਮ ਹੋ ਗਿਆ।
ਵੀਰੇ ਜੇ ਉਹਨਾਂ ਦੇ ਦਾਅਵੇ ਸਹੀ ਹੁੰਦੇ ਤਾਂ ਫਿਰ ਅੱਜ ਸਾਡੇ ਘਰੇ ਇਹੋ ਜਿਹਾ ਕੁਛ ਥੋੜ੍ਹੀ ਹੋਣਾ ਸੀਗਾ।
ਹੂੰ
ਜਾਂ ਉਹ ਜਿਹੜੇ ਲਾਉਂਦੇ ਸੀ ਉਹਨਾਂ ਨੂੰ ਸੈਂਟਰ 'ਚ ਕਰਵਾਉਂਦੇ, ਉਹਨਾਂ ਨੂੰ ਐਡਮਿਟ ਕਰਵਾਉਂਦੇ। ਇਹਨਾਂ ਦਾ ਕਿਹੜਾ ਇਲਾਜ ਹੈ ਨਹੀਂਗਾ ਚਿੱਟੇ ਵਾਲਿਆਂ ਦਾ?
ਹੂੰ
ਜਿੱਦੇ ਵੀਰ ਜੀ ਇਹਨੂੰ ਜੇਲ੍ਹ ਲੈ ਕੇ ਗਏ, ਉਹਦੇ ਨੂੰ ਸੈਂਟਰ ਲੈ ਕੇ ਜਾਂਦੀ ਪੁਲਿਸ।
ਅੱਛਾ।
ਹਾਂਜੀ, ਪੁਲਿਸ ਉਹਦੇ ਸੈਂਟਰ ਲੈ ਕੇ, ਇਹਨਾਂ ਨੂੰ ਚੁੱਪ ਕਰਾਇਓ ਦੋ ਮਿੰਟ।
ਹੂੰ
ਉਹਦੇ ਫਿਰ ਜੇਲ੍ਹ ਕਿਉਂ ਲੈ ਕੇ ਗਏ?
ਅੱਛਾ।
ਸਾਡੇ ਮੇਰਾ ਪਿੰਡ ਕਸਮ ਭੱਟੀ ਹੈ, ਮੈਂ ਉਹਦੀ ਸੱਸ ਹਾਂ।
ਹੂੰ
ਹਾਂਜੀ, ਸਾਡੇ ਪਿੰਡ ਦੇ ਪੁਲਿਸ ਵਾਲੇ ਲੈ ਕੇ ਗਏ ਆ, ਸਾਰੇ ਸਾਧਨ ਲੈ ਗਏ, ਘਰ ਢਾਉਣ ਲੱਗੇ ਸੀ। ਇਹ ਮੁੰਡਾ ਕੰਪਨੀ 'ਚ ਮਿਡਲੈਂਡ ਵਾਲਿਆਂ ਦੇ ਕੰਮ ਕਰਦਾ ਸੀ। ਇਹਦੀ ਮੰਮੀ ਨੇ ਪਿੰਡ 'ਚ ਗੋਹੇ ਕੂੜੇ ਸਾਰੇ ਮੰਡੀਆਂ ਦੇ ਸੀਜ਼ਨ ਹਰ ਕੰਮ ਕਰਕੇ ਇਹਨੇ ਬੱਚਾ ਪੜ੍ਹਾ ਕੇ ਪਾਲ ਕੇ ਇਹਨੇ ਵਧੀਆ ਕੰਮ ਤੇ ਲਾਇਆ ਸੀ।
ਅੱਛਾ। ਹੂੰ ਹੂੰ
ਬਾਈ ਪੱਚੀ ਹਜ਼ਾਰ ਰੁਪਏ ਤਨਖਾਹ ਲੈ ਕੇ ਇਹਨਾਂ ਨੇ ਘਰ ਬਣਾਇਆ, ਜਿਹੜੇ ਉੱਤੇ ਮੇਰੇ ਪਿੰਡ ਦੇ ਘੜੰਮ ਚੌਧਰੀ ਪੁਲਿਸ ਵਾਲੇ ਕਹਿੰਦੇ ਸੀ ਅਸੀਂ ਘਰ ਢਾਉਣੇ ਆ, ਨਸ਼ਾ ਵੇਚ ਕੇ ਬਣਾਇਆ।
ਹੂੰ ਮਾਤਾ, ਉਦੋਂ ਇਸ ਪਿੰਡ ਦੇ ਸਰਪੰਚ ਨੇ ਵੀ ਕਿਹਾ ਆਮ ਆਦਮੀ ਪਾਰਟੀ ਦਾ, ਕਹਿੰਦੇ ਬਹੁਤ ਚੰਗੇ ਕੰਮ ਕਰ ਰਹੀ ਹੈ।
ਨਹੀਂ ਜੀ, ਆਹ ਦੇਖ ਲਓ ਤੁਹਾਡੇ ਸਾਹਮਣੇ ਆ। ਮੈਂ ਕੱਲ ਇੱਥੇ ਤਾਂ ਨੌ ਕੁ ਵਜੇ ਆ ਗਈ ਸੀ, ਇਹ ਬਾਰਾਂ ਕੁ ਵਜੇ ਸਾਢੇ ਬਾਰਾਂ ਵਜੇ ਘਰੋਂ ਗਿਆ।
ਅੱਛਾ।
ਇਹ ਪਹਿਲਾਂ ਇੱਥੋਂ ਲੈ ਕੇ ਇੱਥੋਂ ਲਾ ਕੇ ਆਇਆ। ਮੈਂ ਆ ਕੇ ਲੜੀ, ਮੈਂ ਕਿਹਾ ਬੇਟਾ ਮੈਂ ਤੈਨੂੰ ਪਿਆਰ ਨਾਲ ਸਮਝਾਉਣੀ ਆ ਵੀ ਮੈਂ ਤੇਰੀ ਜ਼ਮਾਨਤ ਇਹਨਾਂ ਤੋਂ ਡਰਦੀ ਨੇ ਕਰਵਾਈ। ਮੈਂ ਕਿਹਾ ਇਹਨੇ ਕਹਿਣਾ ਮੇਰਾ ਪੁੱਤ ਸੀ, ਇਹਦਾ ਜਵਾਈ ਸੀ, ਇਹਨੂੰ ਪੀੜ ਨਹੀਂ ਸੀ।
ਹੂੰ
ਮੇਰੇ ਆ ਗਲ 'ਚ ਗੰਢਾ ਹੈ, ਮੈਂ ਆਪਦਾ ਆਪਰੇਸ਼ਨ ਕਰਵਾਉਣਾ ਸੀ।
ਸਾਹਮਣੇ ਸਾਹਮਣੇ।
ਮੈਂ ਉਸੇ ਆਪਰੇਸ਼ਨ ਵਾਲੇ ਪੈਸੇ ਲਾ ਕੇ ਇਹਦੀ ਜ਼ਮਾਨਤ ਕਰਵਾ ਕੇ ਲਿਆਂਦੀ।
ਹੂੰ
ਮੈਂ ਕਿਹਾ ਕਿਉਂਕਿ ਮੇਰੇ ਵੀ ਬੇਟਾ ਨਹੀਂ, ਮੇਰੇ ਇੱਕੋ ਹੀ ਬੇਟੀ ਹੈ, ਇੱਕੀ ਸਾਲ ਦੀ ਉਮਰ, ਇਹਦਾ ਵੀ ਡੈਡੀ ਹੈ ਨਹੀਂਗਾ। ਇਹਦਾ ਦਾਦਾ ਜੀ ਵੀ ਮੰਜੇ 'ਚ ਪਏ, ਇਹਦਾ ਚਾਚਾ ਜੀ ਵੀ ਮੰਜੇ 'ਚ ਪਏ ਬ੍ਰੇਨ ਟੇਕ ਦੌਰਿਆਂ ਨਾਲ, ਇਹਦਾ ਡੈਡੀ ਵੀ ਬ੍ਰੇਨ ਟੇਕ ਦੌਰੇ ਨਾਲ ਮਰਿਆ।
ਹੂੰ
ਹਾਂਜੀ, ਤੇ ਅਸੀਂ ਉੱਥੋਂ ਛਡਾ ਕੇ ਲਿਆਂਦਾ। ਇਹਨਾਂ ਤੋਂ ਡਰਦੀ ਮੈਂ ਜ਼ਮਾਨਤ ਦੇ ਕੇ ਛਡਾ ਕੇ ਲਿਆਈ। ਹਾਲਾਂਕਿ ਮੈਂ ਗਲਤ ਕੰਮਾਂ ਦਾ ਸਾਥ ਨਹੀਂ ਦਿੰਦੀ, ਪਰ ਫਿਰ ਵੀ ਮੈਂ ਆਪਦੀ ਧੀ ਮਾਰੀ ਗਈ।
ਹੂੰ ਘਰ ਬਚਾਉਣ ਮਾਰੇ ਸੀ।
ਹਾਂਜੀ, ਮੈਂ ਕਿਹਾ ਉਹਦੇ ਵੀ ਇੱਕ ਬੱਚਾ ਹੈ। ਤੇ
ਮਾਤਾ, ਪਰਿਵਾਰ ਦਾ ਗੁਜ਼ਾਰਾ ਕਿਵੇਂ ਹੁੰਦਾ ਸੀ?
ਮੈਂ ਮਿਹਨਤ ਕਰਦੀ ਸੀ ਆਪ, ਬਹੁਤ ਕੋਸ਼ਿਸ਼ ਨਾਲ ਕੰਮ ਕਰਕੇ, ਹਰ ਕੰਮ ਕੋਈ ਕਰਦੀ ਆ, ਬਹੁਤ ਮਿਹਨਤ ਕਰਦੀ ਆ ਮੈਂ, ਤਾਂ ਕਰਕੇ ਇਹਨੂੰ ਇੱਥੇ ਤੱਕ ਲੈ ਕੇ ਆ।
ਇਹ ਵੀਰ ਜੀ ਹਰ ਕੰਮ ਕਰਦੇ ਸੀ ਲੋਕਾਂ ਦਾ, ਕੱਪੜੇ ਸਿਉਂਦੇ ਲੋਕਾਂ ਦੇ ਫਾਰਮ ਭਰਵਾ ਦੇ।
ਭੇਜੋ ਹੀ ਬੱਚੇ ਨੂੰ। ਹੂੰ
ਤਾਂ ਪਰ ਹੁਣ ਸਾਡਾ ਬਹੁਤ ਮੁਸ਼ਕਲ ਹੋਇਆ ਪਿਆ,
ਮੈਂ ਮਾ-
ਦਾਦੀ ਕੋਲ ਚੱਲ।
ਹੂੰ
ਸਾਡਾ ਜਿਗਰਾ ਕਿਵੇਂ ਹੋਊ। ਇਹੀ ਸੀ ਮੇਰੇ ਨਾਲ ਖੜਨ ਵਾਲਾ, ਤੇ ਇਹ ਵੀ ਚਿੱਟੇ ਦੇ ਕਾਰਨ ਤੁਰ ਗਿਆ।
ਹੂੰ ਤਾਂ ਹੁਣ
ਮਾਤਾ ਜਿਹੜੀ ਜਿਹੜੀ ਅ, ਲੱਗਦਾ ਵੀ ਤੁਹਾਨੂੰ ਵੀ ਮ- ਇੱਕ ਹੀ ਬੱਚਾ ਹੋਵੇ ਤੇ ਉਹ ਪਤੀ ਦੀ ਵੀ ਤੁਹਾਡੇ ਦੀ ਮੌਤ ਹੋਵੇ, ਮਾਂ ਨੂੰ ਇਹ ਕਹਿੰਦੇ ਵੀ ਮੁੰਡੇ ਦੇ ਸਿਰ ਤੇ ਮਾਂ ਆਪਦੀ ਸਾਰੀ ਜ਼ਿੰਦਗੀ ਕੱਟ ਲੈਂਦੀ ਹੈ,
ਆ ਵੇ ਇੱਧਰ ਇੱਧਰ ਆ ਵੇ ਗੱਲ।
ਜ਼ਿੰਦਗੀ ਕੱਟ ਲੈਂਦੀ ਆ।
ਪਰ ਇਸ ਹਾਲਾਤਾਂ 'ਚ ਇਸ ਤਰੀਕੇ ਨਾਲ ਚਲੇ ਜਾਣਾ ਹੈ ਕੋਈ ਅੱਗੇ ਜਿਹੜਾ ਗਾਂਹ ਤੁਹਾਨੂੰ ਧੁੰਦਲਾ ਦੀਂਦਾ ਕਿ ਫਿਊਚਰ ਕੁਛ ਹੈ?
ਮੈਨੂੰ ਤਾਂ ਵੀਹ ਦਿਨ ਹੋ ਗਏ, ਮੈਂ ਤੰਨੀ ਹੋਈ ਪਈ ਆ।
ਹੂੰ
ਜਦੋਂ ਦਾ ਜੇਲ੍ਹ ਚੋਂ ਆਇਆ ਸੀ, ਮੈਂ ਸਮਝਾਉਂਦੀ ਸੀ, ਮਨਪ੍ਰੀਤ ਮੁੰਡਿਆਂ ਨਾਲ ਨਾ ਰਲ, ਰੋੜੀ ਕਪੂਰੇ ਦੇ ਵਿੱਚ ਬਹੁਤ ਚਿੱਟਾ ਚੱਲ ਰਿਹਾ, ਤੁਸੀਂ ਨਾ ਰਲ।
ਅੱਛਾ। ਹੂੰ ਹੂੰ
ਇਹਨੇ ਮੇਰੀ ਨਹੀਂ ਗੱਲ ਮੰਨੀ।
ਸ਼ਰੇਆਮ ਵੇਖਦਾ ਜੀ, ਕੱਲ ਬਾਰਾਂ ਇੱਕ ਵਜੇ ਲਾ ਕੇ ਫੇਰ ਉਧਰ ਨੂੰ ਗਿਆ ਵੀ ਮੈਨੂੰ
ਮੈਂ ਤਾਂ ਵੀਹ ਦਿਨ ਹੋ ਗਏ ਮੈਂ ਤਾਂ ਮੰਜੇ ਤੇ ਪਈ ਆ, ਮੇਰੇ ਤਾਂ ਨਿੱਤ ਬੋਤਲ ਲੱਗਦੀ ਹੈ।
ਕਿ ਕਿਵੇਂ ਮਾਤਾ?
ਪੁਲਿਸ ਤੁਹਾਡਾ। ਸ਼ਰੇਆਮ ਰੋੜੀ ਕਪੂਰੇ ਚ ਚਿੱਟਾ ਵੇਖਦਾ ਹੈ, ਘਰੋਂ ਚਿੱਟਾ ਲਾ ਕੇ ਗਿਆ ਹੈ।
ਅੱਛਾ। ਹੂੰ
ਮੈਂ ਮੈਂ ਇਹਨੂੰ ਖੁਦ ਵੇਖਿਆ, ਇਹਦਾ ਚਿੱਟਾ
ਅੱਛਾ।
ਮਾ ਮਾਤਾ ਸਰਪੰਚ
ਲੱਗਿਆ ਨਸ਼ੇ 'ਚ।
ਮਾਤਾ, ਐਮਐਲਏ ਤਾਂ ਕਹੀ ਜਾਂਦਾ ਬੰਦ ਹੋ ਗਿਆ।
ਤਾਂ ਇੱਥੋਂ ਦੇ ਇਹ ਕਹਿੰਦੇ ਸੀ, ਸਰਪੰਚ ਕਹਿੰਦੇ ਸੀ, ਐਮਐਲਏ ਵੀ ਕਹਿੰਦੇ ਸੀਗੇ ਵੀ ਸਾ- ਇੱਥੇ ਤਾਂ ਹੁਣ ਚਿੱਟਾ ਬੰਦ ਹੈ, ਸਾਡੇ ਤਾਂ ਸਰਕਾਰ ਨੇ ਲੱਖਾਂ ਰੁਪਈਆ ਪਿੰਡ 'ਚ ਦੇਤਾ। ਉਹ ਲੱਖਾਂ ਰੁਪਈਆ ਦਾ ਨੌਜਵਾਨਾਂ ਦੀ ਜ਼ਿੰਦਗੀ ਨਾਲੋਂ ਵੱਧ ਹੈ ਕਿ ਘੱਟ ਹੈ?
ਨਹੀਂ ਜੀ, ਨਹੀਂ ਜੀ, ਆ ਤੁਹਾਡੇ ਸਾਹਮਣੇ ਸਬੂਤ ਪਿਆ ਹੈ।
ਹੂੰ
ਮੈਂ ਇਹਨੂੰ ਖੁਦ ਸਮਝਾਇਆ, ਮੈਂ ਕਿਹਾ ਪੁੱਤ ਤੂੰ ਆ ਫੇਰ ਉਹੀ ਕੰਮ ਤੇ ਆ। ਕਹਿੰਦਾ ਨਹੀਂ ਮੰਮੀ ਨਹੀਂ, ਤੈਨੂੰ ਲੱਗਦਾ। ਮੈਂ ਕਿਹਾ ਨਹੀਂ, ਇਹ ਇੱਥੋਂ ਚਿੱਟਾ ਲਾ ਕੇ ਫਿਰ ਫਿਰੋਜ਼ਪੁਰ ਚਿੱਟਾ ਲੈਣ ਗਿਆ ਹੈ, ਕਿਉਂਕਿ ਵੀ ਸਾਨੂੰ ਪੁਲਿਸ ਤੋਂ ਡਰ ਨਾ ਲੱਗੇ, ਦਲੇਰ ਹੋ ਕੇ ਜਾਈਏ।
ਅੱਛਾ।
ਨਸ਼ੇ ਦੀ ਦਲੇਰੀ 'ਚ ਗਿਆ ਇਹ ਫਿਰੋਜ਼ਪੁਰ।
ਹੂੰ।